ਇੱਕੋ ਰਾਤ ਦੇ ਵਿੱਚ ਇੱਕ ਬੰਦੇ ਨੇ ਅਠਾਰਾਂ ਤੋਂ ਉੱਨੀ ਕਤਲ ਕੀਤੇ। ਪੰਜ ਪਿੰਡਾਂ ਦੇ ਉਸ ਬੰਦੇ ਨੇ ਕਤਲ ਕੀਤੇ, ਜਿਹਦੇ ਵਿੱਚ ਉਹਨੇ ਔਰਤਾਂ ਵੀ ਮਾਰੀਆਂ, ਬੰਦੇ ਵੀ ਮਾਰੇ, ਛੋਟੇ-ਛੋਟੇ ਜਵਾਕ ਵੀ ਮਾਰਤੇ। ਹੁਣ ਕਤਲ ਕਰਨ ਪਿੱਛੇ ਕਾਰਨ ਕੀ ਸੀਗਾ, ਇਹ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਤੇ ਉਸ ਬੰਦੇ ਨੇ ਕਤਲ ਕਿਵੇਂ ਕੀਤੇ, ਕਿਵੇਂ ਕਤਲ ਕਰਨ ਦੀ ਵਿਉਂਤ ਬਣਾਈ, ਤੁਸੀਂ ਇਹ ਵੀ ਸੁਣ ਕੇ ਹੈਰਾਨ ਹੋ ਜਾਓਗੇ। ਕਤਲ ਕਰਨ ਤੋਂ ਬਾਅਦ ਉਹ ਬੰਦਾ ਕਿਵੇਂ ਫੜਿਆ ਜਾਂਦਾ, ਕਿਹੜੀ ਉਹਨੂੰ ਸਜ਼ਾ ਹੁੰਦੀ ਹੈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਮੈਂ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਾ, ਇਹ ਘਟਨਾ ਸੰਨ ਉੱਨੀ ਸੌ ਸਤੱਤਰ ਦੇ ਵਿੱਚ ਗੁਰੂ ਹਰਸਹਾਏ ਦੇ ਨੇੜਲੇ ਇੱਕ ਪਿੰਡ ਦੇ ਵਿੱਚ ਵਾਪਰਦੀ ਹੈ। ਗੁਰੂ ਹਰਸਹਾਏ ਦੇ ਨੇੜੇ ਇੱਕ ਪਿੰਡ ਪੈਂਦਾ ਇਲਾਹੀ ਬਖਸ਼, ਉੱਥੇ ਅਮਰ ਸਿੰਘ ਦਾ ਪਰਿਵਾਰ ਰਹਿੰਦਾ ਹੁੰਦਾ। ਜਿਹੜੇ ਅਮਰ ਸਿੰਘ ਹੋਰੀ ਹੁੰਦੇ ਆ, ਇਹ ਘਰ ਦੇ ਪੰਜ ਮੈਂਬਰ ਹੁੰਦੇ ਆ, ਤਿੰਨ ਇਹਦੇ ਜਵਾਕ ਹੁੰਦੇ ਆ ਤੇ ਦੋ ਜਣੇ ਆਪ ਹੁੰਦੇ ਆ, ਮੀਆਂ ਬੀਬੀ। ਕੀ ਹੁੰਦਾ ਕਿ ਅਗਸਤ ਦਾ ਮਹੀਨਾ ਹੁੰਦਾ, ਜਿਹੜਾ ਅਮਰ ਸਿੰਘ ਦਾ ਪਰਿਵਾਰ ਹੁੰਦਾ, ਇਹ ਰਾਤ ਨੂੰ ਆਪਦਾ ਰੋਟੀ ਪਾਣੀ ਖਾ ਕੇ ਵਿਹੜੇ ਦੇ ਵਿੱਚ ਮੰਜੇ ਡਾਹ ਲੈਂਦਾ ਤੇ ਆਰਾਮ ਨਾਲ ਸੌਂ ਜਾਂਦਾ। ਇਸ ਪਰਿਵਾਰ ਦੇ ਚਿੱਤ ਚਿੱਤ ਦੇ ਵਿੱਚ ਵੀ ਇਹ ਗੱਲ ਨਹੀਂ ਹੈਗੀ ਸੀ ਵੀ ਅੱਜ ਰਾਤ ਨੂੰ ਸਾਡੇ ਨਾਲ ਹੋਣਾ ਕੀ ਆ, ਕਿਉਂਕਿ ਤੁਹਾਨੂੰ ਪਤਾ ਕਿ ਉਹਨਾਂ ਟਾਈਮਾਂ 'ਚ ਨਾ ਹੀ ਉਦੋਂ ਏਸੀ ਹੁੰਦੇ ਸੀਗੇ, ਨਾ ਹੀ ਕੋਈ ਏਡਾ ਲਾਈਟ ਦਾ ਪ੍ਰਬੰਧ ਸੀਗਾ, ਨਾ ਹੀ ਉਦੋਂ ਲੋਕਾਂ ਦੀਆਂ ਕੋਠੀਆਂ ਸੀਗੀਆਂ। ਉਦੋਂ ਲੋਕ ਗਰਮੀਆਂ ਦੇ ਵਿੱਚ ਜਾਂ ਤਾਂ ਕੋਠੇ ਤੇ ਸੌਂਦੇ ਸੀਗੇ ਤੇ ਜਾਂ ਆਪਦੇ ਘਰ ਦੇ ਵਿਹੜੇ ਵਿੱਚ ਸੌਂਦੇ ਸੀਗੇ। ਚਲੋ, ਇਸ ਤਰ੍ਹਾਂ ਪਰਿਵਾਰ ਘਰ ਦੇ ਵਿਹੜੇ ਵਿੱਚ ਸੌਂ ਜਾਂਦਾ। ਹਜੇ ਸਾਢੇ ਕੁ ਨੌ ਦਾ ਟਾਈਮ ਹੁੰਦਾ ਤਾਂ ਕੀ ਹੁੰਦਾ ਕਿ ਬਾਹਰੋਂ ਬਹੁਤ ਜ਼ਿਆਦਾ ਕੁੱਤੇ ਭੌਂਕਣ ਦੀ ਆਵਾਜ਼ ਆਉਣ ਲੱਗ ਜਾਂਦੀ ਗਲੀ ਚੋਂ। ਅਮਰ ਸਿੰਘ ਦੀ ਹਜੇ ਅੱਖ ਲੱਗੀ ਹੁੰਦੀ ਆ ਤੇ ਜਦੋਂ ਕੁੱਤਿਆਂ ਦੀ ਆਵਾਜ਼ ਸੁਣਦਾ ਤਾਂ ਇਹਦੀ ਅੱਖ ਖੁੱਲ੍ਹ ਜਾਂਦੀ ਆ। ਚਲੋ ਜੀ, ਅਮਰ ਸਿੰਘ ਮੰਜੇ ਤੋਂ ਖੜਾ ਹੁੰਦਾ, ਇਹਨੂੰ ਐ ਸੀ ਵੀ ਕੋਈ ਡੰਗਰ ਵੱਛਾ ਨਾ ਘਰੇ ਆ ਵੜਿਆ ਹੋਵੇ ਜਾਂ ਐ ਆ ਵੀ ਕੋਈ ਚੋਰ ਚੂਰ ਨਾ ਆ ਗਿਆ ਹੋਵੇ। ਤਾਂ ਇਹ ਕੀ ਕਰਦਾ, ਇਹ ਮੰਜੇ ਤੋਂ ਉੱਠ ਕੇ ਲਾਲਟਣ ਜਗਾਉਂਦਾ, ਲਾਲਟਣ ਜਗਾ ਕੇ ਆਪਦੇ ਵਿਹੜੇ 'ਚ ਗੇੜਾ ਮਾਰਦਾ, ਇਹਨੂੰ ਕੋਈ ਨਹੀਂ ਨਜ਼ਰ ਆਉਂਦਾ। ਉਸ ਤੋਂ ਬਾਅਦ ਇਹ ਬੰਦਾ ਕੀ ਕਰਦਾ, ਜਿਹੜੀ ਲਾਲਟਣ ਹੁੰਦੀ ਆ ਇਹ ਆਪਦੇ ਚੌਂਕੇ ਦੀ ਕੰਧ ਉੱਪਰ ਰੱਖ ਦਿੰਦਾ। ਚੌਂਕੇ ਦੇ ਨਾਲ ਹੀ ਇਹਨਾਂ ਨੇ ਆਪਦੇ ਮੰਜੇ ਡਾਏ ਹੁੰਦੇ ਆ। ਤਾਂ ਅਮਰ ਸਿੰਘ ਉਹ ਲਾਲਟਣ ਨੂੰ ਚੌਂਕੇ ਤੇ ਰੱਖਣ ਤੋਂ ਬਾਅਦ ਰਸੋਈ ਚਲਾ ਜਾਂਦਾ ਪਾਣੀ ਪੀਣ ਲਈ। ਚਲੋ ਜੀ, ਉਹ ਜਾ ਕੇ ਘੜੇ 'ਚੋਂ ਪਾਣੀ ਪੀਣ ਲੱਗ ਜਾਂਦਾ ਤੇ ਓਨੇ ਟਾਈਮ ਨੂੰ ਕੀ ਹੁੰਦਾ ਕਿ ਚਾਰ ਪੰਜ ਬੰਦੇ ਇਹਨਾਂ ਦੀ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋ ਜਾਂਦੇ ਆ। ਜਦੋਂ ਬੰਦੇ ਕੰਧਾਂ ਤੋਂ ਛਾਲ ਮਾਰ ਕੇ ਘਰ ਦੇ ਅੰਦਰ ਵੜਦੇ ਆ ਤੇ ਜਿਹੜੀ ਘਰ ਵਾਲੀ ਹੁੰਦੀ ਆ ਉਹ ਪੈਰਾਂ ਦੇ ਖੜਾਕ ਨਾਲ ਉੱਠ ਖੜਦੀ ਆ। ਜਦੋਂ ਉੱਠ ਖੜਦੀ ਆ, ਉਹ ਨਾਲ ਦੀ ਨਾਲ ਫੈਰ ਮਾਰਦੇ ਆ। ਜਦੋਂ ਗੋਲੀ ਚੱਲਣ ਦੀ ਆਵਾਜ਼ ਅਮਰ ਸਿੰਘ ਦੇ ਕੰਨਾਂ 'ਚ ਪੈਂਦੀ, ਉਹ ਭੱਜ ਕੇ ਬਾਹਰ ਵੇਂਹਦਾ, ਉਹਨੂੰ ਕੀ ਨਜ਼ਰ ਆਉਂਦਾ ਕਿ ਚਾਰ ਪੰਜ ਬੰਦੇ ਖੜੇ ਆ, ਕਿਉਂਕਿ ਲਾਲਟਨ ਦੀ ਮਾੜੀ ਮਾੜੀ ਲੋਚ ਉਹਨੂੰ ਬੰਦੇ ਦਿਸ ਰਹੇ ਸੀਗੇ। ਉਹ ਭੱਜ ਕੀ ਕਰਦਾ ਕਿ ਉਹਨਾਂ ਦੀ ਰਸੋਈ ਦੇ ਨਾਲ ਹੀ ਬਾਲਣ ਪਿਆ ਹੁੰਦਾ ਨਰਮੇ ਦੀ ਛਿੱਟੀਆਂ ਦਾ, ਉਸ ਬਾਲਣ ਦੇ ਪਿੱਛੇ ਲੁਕ ਜਾਂਦਾ। ਦੋ ਬੰਦਿਆਂ ਕੋਲੇ ਦਨਾਲੀਆਂ ਸੀਗੀਆਂ, ਬਾਕੀ ਤਿੰਨਾਂ ਕੋਲੇ ਗੰਡਾਸੇ ਸੀਗੇ। ਚਲੋ ਜੀ, ਉਹਨਾਂ ਨੇ ਦੋ ਤਿੰਨ ਫੈਰ ਮਾਰੇ, ਉਹਦੀ ਘਰ ਵਾਲੀ ਵੀ ਮਾਰਤੀ, ਜਵਾਕ ਵੀ ਮਾਰਤੇ। ਤਾਂ ਜਿਹੜੀ ਉਹ ਲਾਲਟਨ ਦੀ ਲੋ ਹੁੰਦੀ ਆ, ਉਹ ਮਾੜੀ ਮਾੜੀ ਉਸ ਬੰਦੇ ਦੇ ਮੂੰਹ ਤੇ ਪੈ ਰਹੀ ਹੁੰਦੀ ਆ ਜਿਹੜੇ ਬੰਦੇ ਦਾ ਰਫਲ ਹੁੰਦੀ ਆ। ਤਾਂ ਅਚਾਨਕ ਜਦੋਂ ਇੱਕਦਮ ਪਿੱਛੇ ਮੁੜਨ ਲੱਗਦਾ ਤਾਂ ਉਹਦੇ ਮੂੰਹ ਤੋਂ ਪਰਨਾ ਲਹਿ ਜਾਂਦਾ ਤੇ ਜਦੋਂ ਪਰਨਾ ਲਹਿੰਦਾ ਤਾਂ ਉਹ ਲਾਲਟਨ ਦੀ ਲੋਚ ਉਹਨੂੰ ਮਾੜਾ ਮਾੜਾ ਚਿਹਰਾ ਅਮਰ ਸਿੰਘ ਨੂੰ ਪਛਾਣ ਚ ਆ ਜਾਂਦਾ ਕਿ ਯਾਰ ਇਹ ਫਲਾਣਾ ਬੰਦਾ ਲੱਗਦਾ। ਚਲੋ ਜੀ, ਭੱਜ ਕੇ ਘਰੋਂ ਬਾਹਰ ਨਿਕਲ ਜਾਂਦੇ ਆ। ਓਨੇ ਚਿਰ ਨੂੰ ਆਂਢੀ ਗੁਆਂਢੀ ਵੀ ਖੜੇ ਹੋ ਜਾਂਦੇ ਵੀ ਗੋਲੀ ਚੱਲੀ ਹੈ, ਪਤਾ ਨਹੀਂ ਕੀ ਕਾਰਨ ਹੋਇਆ ਨਾ। ਤਾਂ ਇੱਕ ਦੋ ਆਂਢੀ ਗੁਆਂਢੀ ਆਪਦੇ ਘਰੋਂ ਬਾਹਰ ਨਿਕਲ ਕੇ ਦੇਖਦੇ ਆ ਤਾਂ ਇਹ ਬੰਦੇ ਗਲੀ ਚੋਂ ਭੱਜ ਰਹੇ ਹੁੰਦੇ ਆ ਤੇ ਇੱਕ ਦੋ ਬੰਦੇ ਉਹਨਾਂ ਨੂੰ ਪਛਾਣ ਲੈਂਦੇ ਯਾਰ ਵੀ ਇਹ ਫਲਾਣੇ ਬੰਦੇ ਲੱਗਦੇ ਆ। ਚਲੋ ਜੀ, ਉੱਥੋਂ ਇਹ ਵਾਰਦਾਤ ਕਰਕੇ ਪਿੰਡ ਦੇ ਬਾਹਰ ਨਿਕਲਦੇ ਆ। ਪਿੰਡ ਦੇ ਬਾਹਰ ਉਹਨਾਂ ਨੇ ਆਪਦੇ ਸਾਈਕਲ ਖਿਲਾਰੇ ਹੁੰਦੇ ਆ ਪੰਜ।
ਇਹ ਉਹਨਾਂ ਪੰਜਾਂ ਸਾਈਕਲਾਂ ਤੇ ਸਵਾਰ ਹੋ ਕੇ ਅਗਲੇ ਪਿੰਡ ਸਵਾਇਆ ਰਾਏ ਜਾ ਵੜਦੇ ਆ। ਜਦੋਂ ਇਹ ਬੰਦੇ ਸਵਾਇਆ ਰਾਏ ਪਿੰਡ ਜਾਂਦੇ ਆ ਤੇ ਉੱਥੇ ਕੇਹਰ ਸਿੰਘ ਦਾ ਪਰਿਵਾਰ ਹੁੰਦਾ, ਜਿਹੜਾ ਕਿ ਅਮਰ ਸਿੰਘ ਦਾ ਰਿਸ਼ਤੇਦਾਰ ਸੀਗਾ। ਚਲੋ ਜੀ, ਉਹਦੇ ਘਰੇ ਉਸੇ ਤਰ੍ਹਾਂ ਹੀ ਐਂਟਰ ਹੁੰਦੇ ਆ। ਵਿਹੜੇ ਦੇ ਵਿੱਚ ਤਿੰਨ ਔਰਤਾਂ ਸੁੱਤੀਆਂ ਹੁੰਦੀਆਂ ਤੇ ਜਾਂਦਿਆਂ ਨੂੰ ਇਹ ਤਿੰਨੇ ਔਰਤਾਂ ਨੂੰ ਗੰਡਾਸੇ ਮਾਰ-ਮਾਰ ਕੇ ਮਾਰ ਦਿੰਦੇ ਆ। ਉਹਨਾਂ ਤਿੰਨਾਂ ਨੂੰ ਉਹਨਾਂ ਨੇ ਗੱਡੀ ਚਾੜਤਾ। ਗੱਡੀ ਚਾੜਨ ਤੋਂ ਬਾਅਦ ਇਹ ਭੱਜ ਕੇ ਉਹਨਾਂ ਦੇ ਘਰੋਂ ਨਿਕਲੇ, ਫਿਰ ਸਾਈਕਲ ਚੱਕੇ ਤੇ ਸਵਾਇਆ ਰਾਏ ਦੇ ਬਾਹਰ-ਬਾਹਰ ਇੱਕ ਖੂਹ ਪੈਂਦਾ, ਪੰਜੂ ਕਾ ਖੂਹ। ਪੰਜੂ ਕੇ ਖੂਹ ਦੇ ਨੇੜੇ ਸੀਗਾ ਬਿਸ਼ਨ ਸਿੰਘ ਦਾ ਪਰਿਵਾਰ ਰਹਿੰਦਾ, ਉਹ ਵੀ ਅਮਰ ਸਿੰਘ ਦਾ ਰਿਸ਼ਤੇਦਾਰ ਸੀਗਾ। ਚਲੋ ਜੀ, ਬਿਸ਼ਨ ਸਿੰਘ ਦੇ ਘਰੇ ਵੜਦੇ ਆ, ਉਹਨਾਂ ਦੇ ਘਰ ਨੂੰ ਕੋਈ ਬੂਹਾ ਬਾਰੀ ਨਹੀਂ ਲੱਗਾ ਹੁੰਦਾ, ਉਹ ਵਿਹੜੇ 'ਚ ਵਿਚਾਰੇ ਸੁੱਤੇ ਹੁੰਦੇ ਤਿੰਨੇ ਜੀ। ਜਾ ਕੇ ਇਹ ਦੋਵਾਂ ਨੂੰ ਤਾਂ ਮਾਰ ਦਿੰਦੇ ਆ ਗੋਲੀਆਂ ਤੇ ਇੱਕ ਨੂੰ ਗੰਡਾਸੇ ਨਾਲ ਵੱਢ ਸੁੱਟਦੇ ਆ। ਇੱਕ ਉਹਨਾਂ ਦੇ ਘਰੇ ਆਇਆ ਹੋਇਆ ਸੀ ਰਿਸ਼ਤੇਦਾਰ, ਜਿਹੜਾ ਕਿ ਬਾਹਰ ਸੁੱਤਾ ਹੁੰਦਾ। ਜਦੋਂ ਰਿਸ਼ਤੇਦਾਰ ਨੇ ਵੇਖਿਆ ਵੀ ਚਾਰ ਪੰਜ ਬੰਦੇ ਚੜ੍ਹ ਕੇ ਆ ਗਏ, ਵੀ ਇਹਨਾਂ ਕੋਲ ਤਾਂ ਰਫਲਾਂ ਵੀ ਨਹੀਂ ਤੇ ਗੰਡਾਸੇ ਵੀ ਨਹੀਂ ਛੱਡਦੇ ਮੈਨੂੰ ਵੀ ਨਹੀਂ। ਜਦੋਂ ਇਹ ਰਿਸ਼ਤੇਦਾਰ ਵਾਲੇ ਪਾਸੇ ਹੋਏ, ਉਹ ਅੱਗੋਂ ਹੱਥ ਜੋੜਨ ਲੱਗ ਗਿਆ ਵੀ ਬਾਈ ਮੇਰਾ ਕੀ ਕਸੂਰ ਆ ਹਨਾ, ਵੀ ਜੇ ਤੁਹਾਡੀ ਕੋਈ ਦੁਸ਼ਮਣੀ ਹੈ ਤੇ ਇਹਨਾਂ ਨਾਲ ਹੋਊਗੀ, ਮੇਰਾ ਤਾਂ ਕੋਈ ਲੈਣ ਦੇਣ ਨਹੀਂ ਤੁਹਾਡੇ ਨਾਲ ਹੈਗਾ, ਮੈਨੂੰ ਨਾ ਮਾਰੋ। ਉਹ ਅੱਗੇ ਹੱਥ ਜੋੜਨ ਲੱਗ ਜਾਂਦਾ। ਚਲੋ ਜੀ, ਇਹਨਾਂ ਚੋਂ ਇੱਕ ਜਣੇ ਨੇ ਗਾਲ ਗੂਲ ਨੂੰ ਕੱਢਤੀ, ਉਹਨਾਂ ਚੋਂ ਇੱਕ ਜਣਾ ਨੂੰ ਗਾਲ ਕੱਢਦਾ ਤਾਂ ਉਹ ਵਿਚਾਰਾ ਅੱਗੇ ਲਾ ਕੇ ਭੱਜਣ ਲੱਗ ਜਾਂਦਾ। ਜਦੋਂ ਅੱਗੇ ਲਾ ਕੇ ਭੱਜਦਾ ਤੇ ਪਿੱਛੋਂ ਗੋਲੀ ਮਾਰਦੇ ਆ ਤੇ ਉਹ ਗੋਲੀ ਉਹਦੀ ਬਾਂਹ 'ਚ ਵੱਜਦੀ ਤੇ ਉਹ ਭੱਜ ਕੇ ਨਿਕਲ ਜਾਂਦਾ। ਹਨੇਰਾ ਹੁੰਦਾ ਤੇ ਉਹ ਆਪਦੀ ਜਾਨ ਬਚਾ ਲੈਂਦਾ। ਚਲੋ ਜਦੋਂ ਉਹ ਉੱਥੋਂ ਨਿਕਲ ਗਿਆ, ਉਸ ਤੋਂ ਬਾਅਦ ਇਹਨਾਂ ਬੰਦਿਆਂ ਨੇ ਕੀ ਕੀਤਾ, ਇਹਨਾਂ ਨੇ ਉੱਥੋਂ ਆਪਦੇ ਸਾਈਕਲ ਚੱਕੇ ਤੇ ਜਾ ਕੇ ਇਹ ਅਗਲੇ ਪਿੰਡ ਮਾਮੂ ਜੋਈਆਂ 'ਚ ਵੜ ਗਏ। ਜਦੋਂ ਇਹ ਬੰਦੇ ਮਾਮੂ ਜੋਈਆਂ ਪਿੰਡ 'ਚ ਵੜਦੇ ਆ ਜਾ ਕੇ ਤੇ ਉੱਥੇ ਵਣਜਾਰਾ ਸਿੰਘ ਦਾ ਪਰਿਵਾਰ ਰਹਿੰਦਾ ਹੁੰਦਾ, ਘਰ ਦੇ ਉਹ ਚਾਰ ਮੈਂਬਰ ਹੁੰਦੇ ਆ। ਜਦੋਂ ਇਹ ਜਾ ਕੇ ਉਹਨਾਂ ਦੀਆਂ ਕੰਧਾਂ ਟੱਪਦੇ ਆ ਤਾਂ ਜਿਹੜੀ ਉਹਨਾਂ ਦੀ ਔਰਤ ਹੁੰਦੀ ਆ ਉਹਦੀ ਅੱਖ ਖੁੱਲ ਜਾਂਦੀ ਆ, ਉਹ ਦੇਖ ਲੈਂਦੀ ਆ ਵੀ ਘਰੇ ਬੰਦੇ ਵੜ ਗਏ। ਉਹਦੇ ਦਿਲ 'ਚ ਇਹ ਗੱਲ ਆਉਂਦੀ ਹੈ ਵੀ ਸ਼ਾਇਦ ਇਹ ਚੋਰ ਨੇ, ਵੀ ਸ਼ਾਇਦ ਇਹ ਸਾਨੂੰ ਲੁੱਟਣ ਪੈ ਗਏ। ਚਲੋ ਜੀ, ਉਹ ਔਰਤ ਰੌਲਾ ਪਾ ਦਿੰਦੀ, ਸਾਰੇ ਪਰਿਵਾਰ ਨੂੰ ਜਗਾ ਦਿੰਦੀ ਆ। ਓਨੇ ਟਾਈਮ ਨੂੰ ਇਹਨਾਂ ਨੇ ਫੈਰ ਮਾਰੇ, ਉਹਨਾਂ ਦੇ ਘਰ ਦੇ ਦੋ ਤਿੰਨ ਜੀ ਰੇੜ ਤੇ। ਜਿਹੜੀ ਔਰਤ ਹੁੰਦੀ ਉਹ ਭੱਜ ਕੇ ਮੱਝਾਂ ਵਾਲੇ ਵਾੜੇ 'ਚ ਵੜ ਗਈ। ਇਹਨਾਂ ਨੇ ਵੇਖ ਲਈ ਵੀ ਔਰਤ ਉਹ ਮੱਝਾਂ ਵਾਲੇ ਵਾੜੇ 'ਚ ਵੜ ਗਈ ਤੇ ਇਹਨਾਂ ਨੇ ਪਿੱਛੋਂ ਗੋਲੀ ਚਲਾਤੀ। ਜਦੋਂ ਉਹਨਾਂ ਨੇ ਗੋਲੀ ਚਲਾਈ ਤਾਂ ਬਈ ਉਹ ਔਰਤ ਜਿਹੜੀ ਹੁੰਦੀ ਆ ਉਹ ਭੱਜ ਕੇ ਬਲਦ ਦੇ ਪਿਛਾਂਹ ਹੋ ਜਾਂਦੀ ਹੈ ਤੇ ਉਹ ਗੋਲੀ ਬਲਦ ਦੇ ਵੱਜ ਜਾਂਦੀ ਹੈ ਤੇ ਉਹ ਔਰਤ ਭੱਜ ਕੇ ਘਰੋਂ ਬਾਹਰ ਨਿਕਲ ਜਾਂਦੀ ਗਲੀ 'ਚ। ਜਦੋਂ ਗਲੀ 'ਚ ਹੁੰਦੀ ਹੈ, ਹਨੇਰਾ ਹੁੰਦਾ, ਉਹ ਔਰਤ ਨੂੰ ਨਹੀਂ ਲੱਭਦੀ, ਉਹ ਆਪਦੀ ਜਾਨ ਬਚਾ ਕੇ ਨਿਕਲ ਜਾਂਦੀ ਹੈ। ਚਲੋ ਜੀ, ਉੱਥੋਂ ਜਲਦੀ ਜਲਦੀ ਇਹ ਵਾਰਦਾਤ ਕਰਕੇ ਭੱਜ ਲੈਂਦੇ ਆ, ਉੱਥੋਂ ਸਾਈਕਲ ਚੱਕ ਲੈਂਦੇ ਆ। ਇਹਨਾਂ ਨੂੰ ਐਸ ਵੀ ਉਹ ਔਰਤ ਨਿਕਲ ਗਈ, ਵੀ ਕਿਤੇ ਆਂਢ ਗੁਆਂਢ ਦਾ ਇਕੱਠਾ ਕਰ ਲਈ ਵੀ ਆਪਾਂ ਨਿਕਲ ਚੱਲੀਏ। ਇਹ ਉੱਥੋਂ ਸਾਈਕਲ ਚੱਕ ਕੇ ਫਿਰ ਜਲਾਲਾਬਾਦ ਦੇ ਨੇੜੇ ਇੱਕ ਪਿੰਡ ਪੈਂਦਾ ਕਮਰੇ ਵਾਲਾ, ਉੱਥੇ ਆ ਕੇ ਇਹ ਮਹਿੰਦਰ ਸਿੰਘ ਦੇ ਘਰੇ ਵੜ ਜਾਂਦੇ ਆ। ਜਿਹੜਾ ਮਹਿੰਦਰ ਸਿੰਘ ਹੁੰਦਾ ਉਹ ਉਸ ਅਮਰ ਸਿੰਘ ਦਾ ਭਰਾ ਹੁੰਦਾ। ਚਲੋ ਜੀ, ਉਹਨਾਂ ਦੇ ਘਰੇ ਵੜੇ, ਉਹਨਾਂ ਦੇ ਘਰੇ ਵੀ ਤਿੰਨ ਚਾਰ ਜੀ ਸੀਗੇ, ਤਾਂ ਕੁਛ ਜੀ ਇਹਨਾਂ ਨੇ ਗੰਡਾਸਿਆਂ ਨਾਲ ਵੱਢ ਕੇ ਮਾਰਤੇ, ਕੁਛ ਗੋਲੀਆਂ ਮਾਰ ਕੇ ਮਾਰਤੇ। ਉਸ ਤੋਂ ਬਾਅਦ ਇਹ ਫਿਰ ਢੰਡੀ ਖੁਰਦ ਪਿੰਡ ਪਹੁੰਚਦੇ ਆ। ਢੰਡੀ ਖੁਰਦ ਜਦੋਂ ਪਹੁੰਚਦੇ ਆ ਉਦੋਂ ਲਗਭਗ ਸਵੇਰ ਦੇ ਚਾਰ ਕੁ ਵੱਜ ਚੁੱਕੇ ਹੁੰਦੇ ਆ। ਉੱਥੇ ਜਿਹੜਾ ਅਮਰ ਸਿੰਘ ਸੀਗਾ ਉਹਦੀ ਭੈਣ ਵਿਆਹੀ ਹੁੰਦੀ ਆ, ਭੈਣ ਦੇ ਘਰੇ ਜਾ ਵੜਦੇ ਆ। ਉਹਨਾਂ ਚੋਂ ਇੱਕ ਘਰ ਦਾ ਜੀ ਜਾਗ ਰਿਹਾ ਹੁੰਦਾ, ਕਿਉਂਕਿ ਸਵੇਰ ਦਾ ਟਾਈਮ ਹੋ ਚੁੱਕਿਆ ਸੀ, ਓਨੇ ਵਜੇ ਪਿੰਡਾਂ ਵਾਲੇ ਲੋਕ ਉੱਠ ਪੈਂਦੇ ਹੁੰਦੇ ਆ। ਤਾਂ ਜਿਹੜੀ ਔਰਤ ਜਾਗ ਰਹੀ ਹੁੰਦੀ ਹੈ, ਜਾਂਦੇ ਨੂੰ ਸਿੱਧਾ ਉਹਦੇ ਸਿਰ 'ਚ ਗੰਡਾਸਾ ਮਾਰਦੇ ਆ, ਉਹਦਾ ਉੱਥੇ ਹੀ ਭੋਗ ਪਾ ਦਿੰਦੇ ਆ। ਤੇ ਬਾਕੀ ਜਿਹੜੇ ਘਰ ਦੇ ਚਾਰ ਜੀ ਹੁੰਦੇ ਆ, ਅਮਰ ਸਿੰਘ ਦੀ ਭੈਣ ਵੀ ਇਹਨਾਂ ਨੇ ਗੱਡੀ ਚਾੜਤੀ, ਉਹਦਾ ਘਰ ਵਾਲਾ ਵੀ ਗੱਡੀ ਚਾੜਤਾ, ਉਹਦਾ ਸਹੁਰਾ ਵੀ ਗੱਡੀ ਚਾੜਤਾ।
ਉਹਦਾ ਦਿਓਰ ਵੀ ਗੱਡੀ ਚਾੜਤਾ। ਕੁੱਲ ਮਿਲਾ ਕੇ ਇੱਕੋ ਰਾਤ ਦੇ ਵਿੱਚ ਅਠਾਰਾਂ ਤੋਂ ਉੱਨੀ ਕਤਲ ਇਹ ਕਰ ਦਿੰਦੇ ਆ। ਚਲੋ ਜੀ, ਦਿਨ ਚੜ੍ਹਦਾ, ਦਿਨ ਚੜ੍ਹਦਿਆਂ ਨੂੰ ਪੁਲਿਸ ਤੱਕ ਇਤਲਾਹ ਪਹੁੰਚਦੀ ਆ, ਹਾਹਾਕਾਰ ਮੱਚ ਜਾਂਦੀ ਆ ਵੀ ਐਡਾ ਵੱਡਾ ਕਾਂਡ ਕਿਹਨੇ ਕਰਤਾ। ਉਸ ਤੋਂ ਬਾਅਦ ਜਿਹੜਾ ਅਮਰ ਸਿੰਘ ਸੀਗਾ, ਹੁਣ ਉਹਨੇ ਮਾੜਾ ਮਾੜਾ ਚਿਹਰਾ ਉਹਨੂੰ ਚੇਤਾ ਸੀ ਵੀ ਇਹ ਫਲਾਣਾ ਬੰਦਾ ਲੱਗਦਾ। ਇੱਕ ਦੋ ਉਹਨਾਂ ਦੇ ਆਂਢੇ ਗੁਆਂਢ ਦੇ ਨਿਗਾਹ 'ਚ ਬੰਦੇ ਪੈ ਗਏ ਸੀ ਵੀ ਫਲਾਣੇ ਬੰਦੇ ਲੱਗਦੇ ਆ। ਚਲੋ ਜੀ, ਪੁਲਿਸ ਤੱਕ ਉਹਨਾਂ ਬੰਦਿਆਂ ਨੇ ਖਬਰ ਪਹੁੰਚਾਈ ਵੀ ਸਾਨੂੰ ਫਲਾਣੇ ਬੰਦੇ ਤੇ ਸ਼ੱਕ ਆ, ਵੀ ਸਾਨੂੰ ਉਹ ਬੰਦਾ ਲੱਗਦਾ। ਚਲੋ ਜੀ, ਪੁਲਿਸ ਨੇ ਉਸ ਬੰਦੇ ਨੂੰ ਚੱਕਿਆ, ਉਹਦੀ ਤਫਤੀਸ਼ ਕੀਤੀ ਤੇ ਉਹ ਬੰਦਾ ਮੰਨ ਗਿਆ ਵੀ ਹਾਂ, ਇਹ ਸਾਰੇ ਕਤਲ ਮੈਂ ਕੀਤੇ ਆ। ਹੁਣ ਇਹ ਕਤਲ ਹੋਏ ਕਿਉਂ? ਉਹਦੇ ਪਿੱਛੇ ਕਾਰਨ ਸੀਗਾ ਇਹਨਾਂ ਦਾ ਸੀਗਾ ਬਈ ਜ਼ਮੀਨ ਦਾ ਆਪਸ ਦੇ ਵਿੱਚ ਰੌਲਾ। ਜ਼ਮੀਨ ਦੇ ਰੌਲੇ ਕਰਕੇ ਉਸ ਬੰਦੇ ਨੇ ਅਮਰ ਸਿੰਘ ਦੇ ਸਾਰੇ ਪਰਿਵਾਰ ਨੂੰ, ਜਿਹੜੇ ਉਹਦੇ ਹੋਰ ਨਜ਼ਦੀਕੀ ਦੇ ਰਿਸ਼ਤੇਦਾਰ ਸੀਗੇ, ਜਿਹੜੀ ਉਹਦੀ ਹਮਾਇਤ ਕਰਦੇ ਸੀਗੇ, ਉਹ ਸਾਰੇ ਉਹਨਾਂ ਨੇ ਗੱਡੀ ਚਾੜ੍ਹਤੇ। ਜਿਹੜੇ ਅਠਾਰਾਂ ਉੱਨੀ ਬੰਦੇ ਸੀਗੇ, ਮੰਨ ਲਓ ਅਮਰ ਸਿੰਘ ਹੋ ਗਿਆ, ਉਹਦਾ ਪਰਿਵਾਰ ਹੋ ਗਿਆ, ਜਾਂ ਹੋਰ ਬਿਸ਼ਨ ਸਿੰਘ ਦਾ ਪਰਿਵਾਰ ਹੋ ਗਿਆ, ਬਣਜਾਰਾ ਸਿੰਘ ਦਾ ਪਰਿਵਾਰ ਹੋ ਗਿਆ, ਉਹਦੀ ਭੈਣ ਦਾ ਪਰਿਵਾਰ, ਉਹਦੇ ਭਰਾ ਦਾ ਪਰਿਵਾਰ, ਪੰਜੇ ਪਰਿਵਾਰਾਂ ਦਾ ਜਮਾਂ ਉਹਨਾਂ ਨੇ ਦੀਵਾ ਗੁੱਲ ਕਰਤਾ। ਬਸ ਇਹਨਾਂ ਚੋਂ ਇੱਕ ਦੋ ਹੀ ਮੈਂਬਰ ਬਚੇ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਕਿ ਤਫਤੀਸ਼ ਚੱਲਦੀ ਹੈ, ਫਿਰ ਉਹ ਬੰਦਾ ਸਾਰਾ ਕੁਝ ਮੰਨ ਜਾਂਦਾ, ਫਿਰ ਉਸ ਬੰਦੇ ਨੂੰ ਫਾਂਸੀ ਸਜ਼ਾ ਹੁੰਦੀ ਹੈ। ਜਿਹੜੇ ਦੋ ਬੰਦੇ ਸੀਗੇ ਮੇਨ ਜਿਨ੍ਹਾਂ ਨੇ ਕਤਲ ਕੀਤੇ ਸੀ, ਦੋਵੇਂ ਸੱਕੇ ਭਰਾ ਸੀਗੇ, ਇਹਨਾਂ ਨੂੰ ਫਾਂਸੀ ਸਜ਼ਾ ਹੁੰਦੀ ਆ। ਜਿਹੜੇ ਨਾਲ ਤਿੰਨ ਹੋਰ ਸੀਗੇ, ਉਹਨਾਂ ਨੂੰ ਉਮਰ ਕੈਦ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਫਾਂਸੀ ਸਜ਼ਾ ਸਾਡੀ ਸ਼ਾਇਦ ਬਦਲ ਜੇ, ਪਰ ਨਹੀਂ ਬਦਲੀ। ਉਸ ਤੋਂ ਬਾਅਦ ਇਹਨਾਂ ਨੂੰ ਫਾਂਸੀ ਸਜ਼ਾ ਹੋਈ। ਹੁਣ ਦੇਖੋ ਕਿ ਕਤਲ ਕਰਨ ਤੋਂ ਪਹਿਲਾਂ ਇਹਨਾਂ ਨੇ ਇੱਕ ਹਫ਼ਤਾ ਪੂਰੀ ਰੈਕੀ ਕੀਤੀ, ਪੂਰੀ ਵਿਉਂਤ ਬਣਾਈ ਸਾਈਕਲਾਂ ਤੇ ਵੀ ਸਭ ਤੋਂ ਪਹਿਲਾਂ ਆਪਾਂ ਕਿਹੜੇ ਪਰਿਵਾਰ ਨੂੰ ਮਾਰਨਾ ਆ, ਉਸ ਤੋਂ ਬਾਅਦ ਆਪਾਂ ਭੱਜ ਕੇ ਕਿਹੜੇ ਪਿੰਡ ਨਿਕਲਣਾ ਆ, ਕਿੱਧਰ ਦੀ ਜਾਵਾਂਗੇ ਨੇੜੇ ਪਊਗਾ। ਇਹ ਜਾਂਦੇ ਕਿਸੇ ਹੋਰ ਰਸਤੇ ਥਾਣੀ ਸਨ ਤੇ ਆਉਂਦੇ ਕਿਸੇ ਹੋਰ ਰਸਤੇ ਥਾਣੀ ਸਨ। ਜਿਹੜਾ ਇਹ ਕਾਂਡ ਹੁੰਦਾ, ਇਹ ਰਾਏ ਸਿੱਖ ਬਰਾਦਰੀ ਦੇ ਵਿੱਚ ਹੁੰਦਾ ਤੇ ਇਸ ਸਾਰੇ ਕਤਲਾਂ ਪਿੱਛੇ ਇੱਕੋ ਕਾਰਨ ਸੀਗਾ, ਜ਼ਮੀਨ ਦਾ ਰੌਲਾ। ਜ਼ਮੀਨ ਦੇ ਰੌਲੇ ਕਰਕੇ ਦੇਖੋ ਕਿੰਨੇ ਪਰਿਵਾਰਾਂ ਦੇ ਘਰ ਉੱਜੜ ਗਏ, ਕਿੰਨੇ ਪਰਿਵਾਰਾਂ ਦਾ ਦੀਵਾ ਗੁੱਲ ਹੋ ਗਿਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।